ਸਹਾਰਾ ਫਾਊਂਡੇਸ਼ਨ ਦੇ ਵੱਲੋਂ ਵਾਤਾਵਰਨ ਬਚਾਉਣ ਦੇ ਲਈ ਵਾਤਾਵਰਨ ਦਿਵਸ ਮਨਾਇਆ ਜਾ ਰਿਹਾ। ਜੇਕਰ ਗੱਲ ਕਰ ਲਈਏ ਤਾਂ ਅੱਜ ਸੰਗਰੂਰ ਦੇ ਵਿੱਚ ਸਹਾਰਾ ਫਾਊਂਡੇਸ਼ਨ ਦੇ ਵੱਲੋਂ ਆਦਰਸ਼ ਮੋ- ਸੀਨੀਅਰ ਮਾਡਲ ਸਕੂਲ ਦੇ ਵਿੱਚ ਵਾਤਾਵਰਨ ਦਿਵਸ ਮਨਾਇਆ ਜਾ ਰਿਹਾ। ਉੱਥੇ ਹੀ ਜੇਕਰ ਗੱਲ ਕਰੀਏ ਤਾਂ ਇਸ ਵਾਤਾਵਰਨ ਦਿਵਸ ਮੌਕੇ ਜਿੱਥੇ ਬੂਟੇ ਲਗਾਏ ਜਾ ਰਹੇ ਨੇ, ਪੌੜ ਪੌਦੇ ਲਗਾਏ ਜਾ ਰਹੇ ਨੇ, ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ। ਇੰਟਰਨੈਸ਼ਨਲ ਵਾਤਾਵਰਨ ਦਿਵਸ ਮਨਾਇਆ ਜਾ ਰਿਹਾ ਅਤੇ ਵੱਡੀ ਗਿਣਤੀ ਦੇ ਵਿੱਚ ਜਿੱਥੇ ਸਮਾਜ ਸੇਵੀ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ, ਉੱਥੇ ਹੀ ਗੱਲ ਕਰ ਲਈਏ ਤਾਂ ਅਫਸਰ ਸਾਹਿਬਾਨ ਅਤੇ ਸਹਾਰਾ ਫਾਊਂਡੇਸ਼ਨ ਦੇ ਜੋ ਅਹੁਦੇਦਾਰ ਨੇ, ਉਹ ਵੀ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ, ਕਿਉਂਕਿ ਲਗਾਤਾਰ ਸਮਾਜ ਸੇਵੀ ਸੰਸਥਾਵਾਂ ਅਤੇ ਸਰਕਾਰ ਦੇ ਵੱਲੋਂ ਹੋਕਾ ਦਿੱਤਾ ਜਾ ਰਿਹਾ ਕਿ ਵਾਤਾਵਰਨ ਨੂੰ ਬਚਾਉਣ ਦੇ ਲਈ, ਕਿਉਂਕਿ ਉੱਨੀ ਸੌ ਦੋ ਹਜ਼ਾਰ ਉੱਨੀ ਦੋ ਹਜ਼ਾਰ ਵੀਹ ਦੇ ਦਰਮਿਆਨ ਦੇਖਿਆ ਗਿਆ ਸੀ ਕਿ ਜਦੋਂ ਦੇਸ਼ ਦੇ ਵਿੱਚ ਕਰੋਨਾ ਆਇਆ ਸੀ ਤਾਂ ਉਸ ਵੇਲੇ ਜੋ ਦਰਖਤਾਂ ਦੀ, ਪੇੜਾਂ ਦੀ ਅਹਿਮੀਅਤ ਸੀ, ਉਸ ਸਮੇਂ ਪਤਾ ਲੱਗਿਆ ਸੀ। ਇਸ ਮੁਹਿੰਮ ਨੂੰ ਅੱਗੇ ਤੋਰਦੇ ਹੋਏ ਤੁਸੀਂ ਵੇਖ ਸਕਦੇ ਹੋ, ਅਫਸਰ ਸਾਹਿਬਾਨ ਨੇ ਜੋ ਉਹ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ, ਬੱਚਿਆਂ ਦਾ ਹੌਸਲਾ ਵਧਾਉਣ ਦੇ ਲਈ ਪਹੁੰਚੇ ਨੇ। ਉਹਨਾਂ ਨਾਲ ਗੱਲ ਕਰ ਲੈਂਦੇ ਆ। ਸਰ, ਅੱਜ ਮਾਡਲ ਸੀਨੀਅਰ ਮਾਡਲ ਸਕੂਲ ਦੇ ਵਿੱਚ ਪਹੁੰਚੇ ਹੋ, ਅ, ਆਪਣੀ ਹੱਥੀਂ ਬੂਟੇ ਲਗਾ ਰਹੇ ਹੋ ਤੇ ਬੱਚੇ ਵੀ ਤੁਸੀਂ ਵੇਖ ਰਹੇ ਹੋ ਕਿ ਕਾਫੀ ਉਤਸ਼ਾਹਿਤ ਨਜ਼ਰ ਆਉਂਦੇ ਨੇ, ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਜੀ, ਇਹ ਅ, ਇਹਨਾਂ ਦਾ ਸਹਾਰਾ ਫਾਊਂਡੇਸ਼ਨ ਤੇ ਜਿਹੜਾ ਆਦਰਸ਼ ਮਾਡਲ ਸਕੂਲ ਆ, ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਇਹ ਜਿਹੜੇ ਬੱਚਿਆਂ 'ਚ ਇਹ ਪ੍ਰੇਰਨਾ ਦਾ ਬੂਟਾ ਵੀ ਲਾ ਰਹੇ ਹੈ ਵੀ ਇਹ ਅੱਗੇ ਸਾਰੀ ਤਾਂ ਉਮਰ ਸਾਡੇ ਵਾਤਾਵਰਨ ਦਾ ਖਿਆਲ ਰੱਖਣ। ਇਹ ਵਾਤਾਵਰਨ ਨੂੰ ਬਚਾਉਣ ਦੀ ਮੱਤ ਜਿਹੜੀ ਸਾਡੀ ਗੁਰਬਾਣੀ ਤੋਂ ਹੀ ਸਾਨੂੰ ਮਿਲਦੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਅੱਜ ਦੇ ਸਮੇਂ 'ਚ ਇਹਦੀ ਬਹੁਤ ਜ਼ਿਆਦਾ ਲੋੜ ਹੋ ਚੁੱਕੀ ਹੈ, ਕਿਉਂਕਿ ਤੁਸੀਂ ਦੇਖ ਰਹੇ ਹੋ ਜਿਸ ਹਿਸਾਬ ਨਾਲ ਪੋਲਿਊਸ਼ਨ ਲੈਵਲਸ ਸਾਡੇ ਵੱਧ ਰਹੇ ਹੈ। ਇਸ ਸਾਲ ਦਾ ਜਿਹੜਾ ਮੇਨ ਥੀਮ ਪਲਾਸਟਿਕ ਪੋਲਿਊਸ਼ਨ ਦਾ, ਤੇ ਮੈਂ ਸਾਰਿਆਂ ਨੂੰ ਅ, ਤੁਹਾਡੇ ਮਾਧਿਅਮ ਤੋਂ ਜਾਣੂ ਵੀ ਕਰਾਉਣਾ ਚਾਹੁੰਦਾ ਵੀ ਪਲਾਸਟਿਕ ਦਾ ਜਿਹੜਾ ਪੋਲਿਊਸ਼ਨ ਹੈ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ। ਇਹਦੇ ਇਹਨੂੰ ਆਪਾਂ ਤਵੱਜੋ ਨਹੀਂ ਦਿੰਦੇ। ਇਹ ਅਲਟੀਮੇਟਲੀ ਪਲਾਸਟਿਕ ਦੇ ਜਿਹੜੇ ਨੈਨੋ ਪਾਰਟੀਕਲਸ ਹੈ ਸਾਡੇ ਬਲੱਡ ਸਟਰੀਮ 'ਚ ਆ ਕੇ ਉਸ ਤੋਂ ਬਾਅਦ ਇਹ cancer the one of the main reasons ਬਣ ਰਹੇ ਹੈ। ਇਹ ਪਲਾਸਟਿਕ ਦਾ ਪੋਲਿਊਸ਼ਨ ਨਾ ਕੇਵਲ ਜੀ ਸਾਡੀ ਜਿਹੜੀ ਬੋਤਲਾਂ ਹੈ ਜਾਂ ਪਲਾਸਟਿਕ ਦੇ ਲਿਫਾਫੇ ਹੈ ਉਹਨਾਂ ਤੋਂ ਹੁੰਦਾ, ਬਟ ਇਹ ਦੂਸਰੇ ਕਸ ਕੋਸਮੈਟਿਕ ਪ੍ਰੋਡਕਟਸ ਜਿਵੇਂ ਕਿ ਸਨਸਕਰੀਨ ਹੋ ਗਿਆ, ਉਹਨਾਂ ਤੋਂ ਵੀ ਨੈਨੋ ਪਾਰਟੀਕਲ ਜਿਹੜੇ ਪਲਾਸਟਿਕ ਦੇ ਸਾਡੇ ਬਲੱਡ ਸਟਰੀਮ 'ਚ ਜਾਂਦੇ ਆ। ਇਹਨਾਂ ਤੋਂ ਸਾਰਿਆਂ ਨੂੰ ਜਾਣੂ ਕਰਵਾਉਣ ਦੀ ਬਹੁਤ ਲੋੜ ਹੈ ਤੇ ਬੱਚਿਆਂ ਦਾ ਬਹੁਤ ਵਧੀਆ ਉਪਰਾਲਾ, ਤੇ ਮੈਂ ਉਮੀਦ ਕਰਦਾ ਵੀ ਇਹ ਸਾਲ ਬ ਸਾਲ ਇਹ ਇਹਨੂੰ ਕੰਟੀਨਿਊ ਰੱਖਣਗੇ। ਤੇ ਇਹ ਹੋਰ ਸਾਨੂੰ ਵੀ ਬਹੁਤ ਵਧੀਆ ਪ੍ਰੇਰਨਾ ਮਿਲੀ ਬੱਚਿਆਂ ਤੋਂ, ਤੇ ਅੱਜ ਆਪਾਂ ਵੀ ਆਪਣੀ ਪੁਲਿਸ ਲਾਈਨ ਨਿਸ਼ਚੈ ਕੀਤਾ ਵੀ ਬੂਟੇ ਲਾਵਾਂਗੇ ਇਹਨਾਂ ਨੂੰ।
ਜੀ ਬਿਲਕੁਲ, ਐਸਪੀ ਦਿਲਪ੍ਰੀਤ ਸਿੰਘ ਨੂੰ ਤੁਸੀਂ ਸੁਣਿਆ, ਉਹਨਾਂ ਨੇ ਆਖਿਆ ਕਿ ਜਿੱਥੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ, ਉੱਥੇ ਹੀ ਇਹ ਕਹਿ ਰਹੇ ਨੇ ਕਿ ਹੁਣ ਇਸ ਤੋਂ ਬਾਅਦ ਪੁਲਿਸ ਲਾਈਨ ਦੇ ਵਿੱਚ ਵੀ ਜੋ ਅ, ਬੂਟੇ ਲਾਉਣ ਦੀ ਪ੍ਰਕਿਰਿਆ ਉਹ ਸ਼ੁਰੂ ਕਰ ਦਿੱਤੀ ਜਾਵੇਗੀ, ਕਿਉਂਕਿ ਲਗਾਤਾਰ ਜੇਕਰ ਵਾਤਾਵਰਨ ਦੀ ਗੱਲ ਗੱਲ ਕਰ ਲਈਏ ਤਾਂ ਦੂਸ਼ਿਤ ਹੁੰਦਾ ਹੋਇਆ ਨਜ਼ਰ ਆਉਂਦਾ। ਅ, ਸਰ, ਕਿਸ ਤਰ੍ਹਾਂ ਵੇਖਦੇ ਹੋ, ਕਰਕੇ ਤੁਸੀਂ ਵੀ ਨੌਜਵਾਨ ਹੋ, ਅ, ਇਹੋ ਜਿਹੇ ਉਪਰਾਲੇ ਸਹਾਰਾ ਫਾਊਂਡੇਸ਼ਨ ਦੇ ਵੱਲੋਂ ਲਗਾਤਾਰ ਕੀਤੇ ਜਾਂਦੇ?
ਫਸਟ ਆਫ ਆਲ ਤੇ ਮੈਂ ਸਾਰਿਆਂ ਨੂੰ ਵਰਲਡ ਐਨਵਾਇਰਮੈਂਟ ਡੇ ਦੀਆਂ ਕ- ਮੁਬਾਰਕਾਂ ਦਿੰਦਾ। ਵਰਲਡ ਐਨਵਾਇਰਮੈਂਟ ਡੇ ਕੱਲ੍ਹ ਆ, ਚਲੋ ਆਪਾਂ ਐਡਵਾਂਸ ਦੇ ਵਿੱਚ ਇੱਕ ਦਿਨ ਪਹਿਲਾਂ ਸੈਲੀਬ੍ਰੇਟ ਕਰ ਰਹੇ ਹਾਂ, ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਅਤੇ ਬਾਕੀ ਜੋ ਸਹਾਰਾ ਫਾਊਂਡੇਸ਼ਨ ਵੱਲੋਂ ਇਨੀਸ਼ੀਏਟਿਵ ਲਿਆ ਗਿਆ ਹੈ ਟਰੀ ਪਲਾਂਟੇਸ਼ਨ ਦਾ, ਮੈਨੂੰ ਦੱਸ ਰਹੇ ਸੀ ਕਿ ਹਰ ਸਾਲ ਇਹ ਇਨੀਸ਼ੀਏਟਿਵ ਲੈਂਦੇ ਆ, ਅਤੇ ਇੱਕ ਇੱਕ ਇਨੀਸ਼ੀਏਟਿਵ ਜਿਹੜਾ ਰੀਅਲੀ ਪ੍ਰੇਜ਼ਵਰਤੀ ਇਨੀਸ਼ੀਏਟਿਵ ਉਹਨਾਂ ਵੱਲੋਂ। ਅਤੇ ਆਪਾਂ ਐਨਵਾਇਰਮੈਂਟ ਨੂੰ ਬਚਾਉਣ ਲਈ ਟਰੀਜ਼ ਤੇ ਪਲਾਂਟ ਕਰ ਹੀ ਰਹੇ, ਇਸ ਤੋਂ ਇਲਾਵਾ ਆਪਣੇ ਆਪਾਂ ਆਪਣੇ ਲੈਵਲ 'ਤੇ ਵੀ ਕੁਛ ਇਨੀਸ਼ੀਏਟਿਵ ਲੈ ਸਕਦੇ ਹਾਂ ਐਨਵਾਇਰਮੈਂਟ ਨੂੰ ਬਚਾਉਣ ਲਈ। ਲਾਈਕ ਆਪਾਂ ਇਲੈਕਟ੍ਰੀਸਿਟੀ ਸੇਵ ਕਰ ਸਕਦੇ ਹਾਂ। ਕਈ ਵਾਰੀ ਆਪਾਂ ਆਪਣੇ ਘਰ ਦੀਆਂ ਚੀਜ਼ਾਂ ਬਿਨਾਂ ਮਤਲਬ ਤੋਂ ਔਨ ਕਰਕੇ ਛੱਡ ਦਿੰਦੇ ਹਾਂ ਨਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਐਨਵਾਇਰਮੈਂਟ ਨੂੰ ਹੈਲਪਫੁਲ ਕਰਨਗੀਆਂ ਬਚਾਉਣ ਦੇ ਵਿੱਚ। ਜਿੱਦਾਂ ਗਲੋਬਲ ਵਾਰਮਿੰਗ ਦੇ ਨਾਲ ਟੈਂਪਰੇਚਰ ਇਨਕਰੀਜ਼ ਹੋ ਰਿਹਾ ਡੇ ਬਾਏ ਡੇ, ਸੋ ਆਪਾਂ ਇਹ ਚੀਜ਼ਾਂ ਵਾਟਰ ਦਾ ਜੁਡੀਸ਼ੀਅਸ ਯੂਜ਼ ਕਰ ਸਕਦੇ ਆਪਾਂ। ਅਤੇ ਆਪਾਂ ਕੁਛ ਇੱਕ ਪਲੈਜ ਲਈ ਅੱਜ ਆਪਾਂ ਸਾਰੇ ਕਿ ਜਦੋਂ ਆਪਾਂ ਕਿਤੇ ਆਪਾਂ ਇੱਕ ਤੋਂ ਡੇਢ ਕਿਲੋਮੀਟਰ ਦੇ ਡਿਸਟੈਂਸ 'ਤੇ ਜਾਣਾ, ਆਪਾਂ ਬਾਏ ਫੁੱਟ ਔਰ ਬਾਈਸਾਈਕਲ ਜਾਈਏ, ਤਾਂ ਕਿ ਜੋ ਇਹਦੇ ਨਾਲ ਜਿਹੜਾ ਐਨਵਾਇਰਮੈਂਟ 'ਤੇ ਇੰਪੈਕਟ ਆ ਉਹ ਵੀ ਘੱਟ ਸਕੇ। ਅਤੇ ਬਾਕੀ ਮੈਂ ਇਹਨਾਂ ਨੂੰ ਅੱਗੇ ਵੀ ਕਹੂੰਗਾ ਕਿ ਤੁਸੀਂ ਹੋਰ ਵੀ ਇੱਦਾਂ ਦੇ ਇਨੀਸ਼ੀਏਟਿਵ ਲੈਂਦੇ ਰਹੋ, ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅ, ਜੀ ਬਿਲਕੁਲ, ਸਰ ਨੇ ਆਖਿਆ ਕਿ ਜੇਕਰ ਤੁਸੀਂ ਇੱਕ ਅਤੇ ਡੇਢ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕਿਤੇ ਜਾਂਦੇ ਹੋ ਤਾਂ ਪੈਦਲ ਜਾਂ ਸਾਈਕਲ ਦੀ ਜ਼ਰੂਰ ਵਰਤੋਂ ਕਰੋ, ਕਿਉਂਕਿ ਇਸ ਦੇ ਨਾਲ ਜਿੱਥੇ ਤੁਹਾਡੀ ਸਿਹਤ ਚੰਗੀ ਰਹਿੰਦੀ ਹੈ, ਉੱਥੇ ਹੀ ਵਾਤਾਵਰਨ ਦੇ ਵਿੱਚ ਵੀ ਸਹਾਈ ਹੁੰਦੇ ਨੇ। ਸਾਡੇ ਨਾਲ ਪ੍ਰਿੰਸੀਪਲ ਜੋਗਾ ਸਿੰਘ ਜੀ ਖੜੇ ਨੇ। ਅ, ਪ੍ਰਿੰਸੀਪਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਤੁਹਾਡੇ ਸਕੂਲ ਵੱਲੋਂ ਵੀ ਲਗਾਤਾਰ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ?
ਸਰ, ਸਾਡੇ ਵੱਲੋਂ ਐਨ ਐਸ ਯੂਨਿਟ ਹੈ ਜਿਹੜੀ ਹੈ, ਉਹ ਹਰ ਸਾਲ ਐਨਵਾਇਰਮੈਂਟ ਡੇ ਸੈਲੀਬ੍ਰੇਟ ਕਰਦੀ ਹੈ, ਪਰ ਅੱਜ ਸਹਾਰਾ ਫਾਊਂਡੇਸ਼ਨ ਨਾਲ ਇੱਕ ਹੋਰ ਕਦਮ ਮਿਲਿਆ, ਕਿਉਂਕਿ ਅਸੀਂ ਕਈ ਰਲ ਕੇ ਸਕੂਲ ਇਹਨੂੰ ਇਕੱਠਾ ਇੰਜੋਏ ਕਰ ਰਹੇ ਹਾਂ। ਅਤੇ ਮੈਂ ਬੱਚਿਆਂ ਨੂੰ ਇਹੀ ਮੈਸੇਜ ਦਿੰਦਾ ਵੀ ਇਹਨਾਂ ਦੀ ਇੰਪੋਰਟੈਂਟ ਅੱਗੇ ਪਤਾ ਲੱਗਣਾ ਵੀ ਇਹਦੇ ਕਰਕੇ ਬੱਚੇ ਦੋ ਨਾਲ ਹੀ ਅਵੇਅਰਨੈਸ ਹੋਣਗੇ ਤਾਂ ਹੀ ਆਪਣਾ ਇਨਵਾਇਰਮੈਂਟ ਬਚਾ ਸਕਣਗੇ। ਅਤੇ ਮੈਂ ਅੱਜ ਭਗਤ ਪੂਰਨ ਸਿੰਘ ਦਾ ਜਨਮਦਿਨ ਵੀ ਹੈ ਅਤੇ ਸਾਨੂੰ ਹੋਰ ਵੀ ਖੁਸ਼ੀ ਹੈ ਵੀ ਅਸੀਂ ਇਹੋ ਜਿਹਾ ਸ਼ਲਾਘਾ ਕਦਮ ਕਰ ਰਹੇ ਹਾਂ। ਅਤੇ ਮੈਂ ਮੈਸੇਜ ਕਰਦਾ ਵੀ ਜਦੋਂ ਵੀ ਕੋਈ ਖੁਸ਼ੀ ਹੁੰਦੀ ਹੈ ਤਾਂ ਆਪਾਂ ਇੱਕ ਪ ਪੌਦਾ ਲਾ ਕੇ ਮਨਾਈਏ, ਤਾਂ ਕਿ ਬੱਚਿਆਂ ਨੂੰ ਉਹ ਆਉਣ ਵਾਲਾ ਸਮਾਂ ਚੰਗਾ ਲੱਗੇ ਅਤੇ ਉਹਨਾਂ ਨੂੰ ਮੁੱਲ ਵੀ ਪਤਾ ਲੱਗੂ, ਕਿਉਂਕਿ ਆਪਾਂ ਅਜਿਹੇ ਤੋਹਫੇ ਦਿੰਦੇ ਨਾ ਵੀ ਜੇ ਅਜਿਹਾ ਤੋਹਫਾ ਦੇਈਏ ਆਪਾਂ ਕਿਸੇ ਨੂੰ ਗਿਫਟ 'ਚ, ਤਾਂ ਕਿ ਬੱਚੇ ਇਨਵਾਇਰਮੈਂਟ ਦੀ ਬੱਚਤ ਕਰ ਸਕਣ।
ਅ, ਜੀ ਬਿਲਕੁਲ, ਪ੍ਰਿੰਸੀਪਲ ਸਾਹਿਬ ਦਾ ਕਹਿਣਾ ਕਿ ਜੇਕਰ ਕਿਸੇ ਦੇ ਜਨਮ ਦਿਨ ਜਾਂ ਫਿਰ ਖੁਸ਼ੀ ਦੇ ਮੌਕੇ ਤੇ ਕੋਈ ਤੋਹਫਾ ਦੇਣਾ ਤਾਂ ਅਜਿਹਾ ਤੋਹਫਾ ਦਿਓ ਜੋ ਸਾਲਾਂ ਸਾਲ, ਪੀੜ੍ਹੀਆਂ ਦੇ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਯਾਦ ਰਹੇ। ਸਾਡਾ ਮੈਡਮ ਮੌਜੂਦ ਨੇ। ਮੈਡਮ, ਕਿਸ ਤਰ੍ਹਾਂ ਵੇਖਦੇ ਹੋ ਅ, ਵਾਤਾਵਰਨ ਦਿਵਸ ਮਨਾਇਆ ਜਾ ਰਿਹਾ?
ਅ, ਵਾਤਾਵਰਨ ਦਿਵਸ ਅੱਜ ਦੇ ਸਮੇਂ ਦੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਜੇ ਕੋਈ ਚੀਜ਼ ਹੈ ਤਾਂ ਉਹ ਵਾਤਾਵਰਨ ਦੀ ਸੰਭਾਲ ਹੈ। ਅ, ਇਸ ਮੌਕੇ ਤੇ ਅ, ਸਹਾਰਾ ਫਾਊਂਡੇਸ਼ਨ ਜੋ ਹੈ ਪਿਛਲੇ ਕਈ ਸਾਲਾਂ ਤੋਂ ਇਸ ਮੌਕੇ ਤੇ ਪੇੜ ਲਗਾਉਂਦਾ ਆ ਰਿਹਾ ਹੈ ਵੱਖ-ਵੱਖ ਜਗ੍ਹਾ ਤੇ, ਬਟ ਅੱਜ it is to be mentioned ਕਿ ਬਹੁਤ ਸਾਰੇ ਸਕੂਲਸ ਨੇ ਇਹਦੇ ਵਿੱਚ, ਸਰਵਹਿਤਕਾਰੀ ਵਿੱਦਿਆ ਮੰਦਰ, ਆਦਰਸ਼ model school, turning point study circle, ਉਹ ਸਾਰੇ ਲੋਕ ਇਕੱਠੇ ਅੱਜ ਬੱਚੇ ਇੱਥੇ ਆਏ ਨੇ ਤੇ ਉਹ ਪੇੜ ਲਗਾ ਰਹੇ ਨੇ। ਔਰ ਪੇੜਾਂ ਦਾ ਲਗਾਉਣਾ ਨਾ ਸਿਰਫ ਅਸੀਂ ਇਹ ਬੱਚਿਆਂ ਨੂੰ ਇੱਕ ਸੇਧ ਦੇ ਰਹੇ ਹਾਂ, ਬਟ ਆਉਣ ਵਾਲੀਆਂ ਜਨਰੇਸ਼ਨਸ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਰੋਨਾ ਦਾ ਜਿਵੇਂ ਹੁਣ ਜ਼ਿਕਰ ਦੁਬਾਰਾ ਤੋਂ ਹੋਣ ਲੱਗ ਪਿਆ ਹੈ ਖਬਰਾਂ ਦੇ ਵਿੱਚ, ਤਾਂ ਆਕਸੀਜਨ ਦੀ ਜਿਹੜੀ ਘਾਟ ਹੈ ਉਸ ਨੂੰ ਪੂਰਾ ਕਰਨ ਲਈ ਵਾਤਾਵਰਨ ਦੀ ਸੰਭਾਲ ਜ਼ਰੂਰੀ ਹੈ, ਮਿੱਟੀ ਦੀ ਸੰਭਾਲ ਜ਼ਰੂਰੀ ਹੈ, ਪਾਣੀ ਦੀ ਸੰਭਾਲ ਜ਼ਰੂਰੀ ਹੈ ਅਤੇ ਪਲਾਸਟਿਕ ਤੋਂ ਬਚਣਾ ਵੀ ਜ਼ਰੂਰੀ ਹੈ।
ਜੀ ਬਿਲਕੁਲ, ਮੈਡਮ ਦਾ ਕਹਿਣਾ ਕਿ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਫਿਰ ਤੋਂ ਜੋ ਕਰੋਨਾ ਉਹ ਪੈਰ ਪਸਾਰ ਰਿਹਾ, ਆਪਾਂ ਨੂੰ ਜ਼ਰੂਰਤ ਆ ਕਿ ਵੱਧ ਤੋਂ ਵੱਧ ਆਪਣੇ ਆਲੇ ਦੁਆਲੇ ਫਲਦਾਰ ਜਾਂ ਫਿਰ ਛਾਂਦਾਰ ਬੂਟੇ ਲਗਾਈਏ। ਤੁਸੀਂ ਬੱਚੇ ਵੀ ਵੇਖ ਸਕਦੇ ਹੋ, ਬੱਚਿਆਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਤੋਂ ਪੁੱਛਦੇ ਆ। ਕੀ ਨਾ ਬੇਟੇ?
ਅਨੀਕੇਤ।
ਕਿਸ ਤਰ੍ਹਾਂ ਵੇਖਦੇ ਹੋ, ਤੁਹਾਡੇ ਵੱਲੋਂ ਵੀ ਅੱਜ ਆਪਾਂ ਪੌਦੇ ਲੈ ਕੇ ਆਏ ਸਕੂਲ ਦੇ ਵਿੱਚ ਲਗਾਉਣ ਦੇ ਲਈ?
ਅਸੀਂ ਸ ਤਾਂ ਪੌਦੇ ਲੈ ਕੇ ਆਏ ਕਿ ਵਰਲਡ ਇਨਵਾਇਰਮੈਂਟ ਡੇ ਜਿਹੜਾ ਮਨਾਇਆ ਜਾ ਰਿਹਾ ਅਤੇ ਅਸੀਂ ਸਾਰਿਆਂ ਨੂੰ ਇਹੀ ਪ੍ਰੇਰਿਤ ਕਰਦੇ ਹਾਂ ਕਿ ਵੱਧ ਤੋਂ ਵੱਧ ਪੌਦੇ ਲਗਾਏ ਜਾਣ, ਕਿ ਜਿਸ ਕਰਕੇ ਸਾਨੂੰ ਆਕਸੀਜਨ ਲੈਣ ਵਿੱਚ ਕਾਫੀ ਹੈਲਪ ਮਿਲੇ ਅਤੇ ਇਸ ਨਾਲ ਕਾਫੀ ਵਾਤਾਵਰਨ ਠੰਡਾ ਰਹਿੰਦਾ ਅਤੇ ਜਿਸ ਨਾਲ ਜੇਕਰ ਆਪਾਂ ਵੱਧ ਤੋਂ ਵੱਧ ਪੌਦੇ ਲਾਉਂਦੇ ਹਾਂ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਹੁਤ ਇਸ ਦਾ ਲਾਭ ਹੁੰਦਾ ਹੈ।
ਜੀ ਬਿਲਕੁਲ, ਜੇਕਰ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਆਖਿਆ ਕਿ ਆਪਣੇ ਜੀਵਨ ਦੇ ਵਿੱਚ ਵੱਧ ਤੋਂ ਵੱਧ ਬੂਟੇ ਜ਼ਰੂਰ ਲਗਾਓ, ਕਿਉਂਕਿ ਜੇਕਰ ਤੁਸੀਂ ਉਸ ਦੀ ਛਾਂ ਜਾਂ ਫਲ ਨਹੀਂ ਖਾ ਸਕਦੇ, ਹੋ ਸਕਦਾ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਤੁਸੀਂ ਇੱਕ ਉਹਨਾਂ ਨੂੰ ਤੋਹਫਾ ਦੇ ਜਾਓ। ਕੈਮਰਾਮੈਨ ਜਸ਼ਨ ਨਾਲ ਹਰਜੀਤ ਸਿੰਘ ਸਿੱਧੂ।